ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕੌਰ ਜਸਵੰਤ ਜਸ ਦੁਆਰਾ ਲਿਖੇ ਗਏ ਨਾਵਲ ਨਾਜੋ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਅਮਨ ਤਾਂ ਬਾਹਲਾ ਕਰਦਾ ਮੇਰਾ, ਕਰਨਾ ਹੀ ਆ, ਮਸੀਂ ਤਾਂ ਮਾਂ ਲੱਭੀ ਆ, ਪਰ ਇਧਰ ਤੁਹਾਡਾ ਦੂਜਾ ਰੁੱਸਿਆ ਬੈਠਾ। ਅੱਛਾ ਰਮਨ ਆ, ਕਿੱਦਾਂ ਆ ਰਮਨ? ਰੁੱਸ ਕਿਉਂ ਗਿਆ ਇਹ? ਤੇ ਪੜ੍ਹਦਾ ਵੀ ਆ ਕਿ ਨਹੀਂ? ਪੜ੍ਹਦਾ ਆ, ਪੜ੍ਹਦਾ ਆ, ਐਵੇਂ ਫਿਕਰ ਨਾ ਕਰਨ ਲੱਗ ਜਾਇਓ। ਵੈਸੇ ਕਹਿ ਰਿਹਾ ਸੀ ਕਿ ਮੰਮੀ ਜਾ ਕੇ ਭੁੱਲ ਗਏ ਆ, ਗੱਲ ਵੀ ਨਹੀਂ ਕਰਦੇ। ਨਾ ਪੁੱਤ, ਮੈਂ ਕਿੱਦਾਂ ਭੁੱਲ ਜਾਊਂ, ਇਹਦਾ ਖਿਆਲ ਰੱਖੀ ਤੇ ਜਦੋਂ ਆਇਆ ਗੱਲ ਕਰਾਈ। ਹਾਂਜੀ ਕਰਾ ਦਊਂਗਾ। ਅਮਨ ਵੀਰਾ ਤੇ ਭਾਬੀ ਠੀਕ ਨੇ? ਹਾਂ ਪੁੱਤ, ਸਾਰੇ ਠੀਕ ਆ। ਭੈਣ ਤਾਂ ਤੈਨੂੰ ਬੜਾ ਯਾਦ ਕਰਦੀ ਆ। ਕਹਿ ਰਹੀ ਸੀ ਕਿ ਤੇਜੀ ਜੀ ਲਾ ਕੇ ਬਹਿ ਗਿਆ, ਵਾਪਸ ਆਉਣ ਦਾ ਕੁਝ ਦੱਸਦਾ ਹੀ ਨਹੀਂ। ਅੱਛਾ ਅੱਛਾ, ਕੋਈ ਨਾ, ਉਹਨਾਂ ਨਾਲ ਵੀ ਗੱਲ ਹੁੰਦੀ ਰਹਿੰਦੀ ਆ। ਕੰਮ ਤਾਂ ਇੱਥੇ ਵੀ ਕਰ ਰਿਹਾ ਉਹਨਾਂ ਦਾ। ਚੰਗਾ ਤੇਜੀ, ਮੈਨੂੰ ਇਹ ਦੱਸ ਨਾਜੋ ਕਿੱਦਾਂ? ਸਹੀ ਕੰਮ ਕਰਦੀ ਆ ਉਹ? ਬੜੀ ਬੀਬੀ ਕੁੜੀ ਆ, ਸਿਆਣੀ ਵੀ ਬਹੁਤ ਤੇ ਕੰਮ ਵੀ ਬੜਾ ਸਲੀਕੇ ਨਾਲ ਕਰਦੀ ਆ। ਮਾਸੀ ਦੀਆਂ ਗੱਲਾਂ ਸੁਣ ਤੇਜੀ ਬੜਾ ਖੁਸ਼ ਹੋ ਰਿਹਾ ਸੀ, ਜਿਵੇਂ ਉਸੇ ਮਾਸੀ ਨਾਜੋ ਦੀ ਨਹੀਂ, ਉਸੇ ਵਹੁਟੀ ਦੀਆਂ ਤਾਰੀਫਾਂ ਕਰ ਰਹੀ ਹੋਵੇ। ਬੋਲ ਨਹੀਂ ਰਿਹਾ, ਕਿੱਥੇ ਚਲਾ ਗਿਆ ਹੁਣ? ਹਾਂਜੀ ਹਾਂਜੀ, ਇੱਥੇ ਹੀ ਆ ਮੈਂ। ਹਾਂਜੀ ਵਧੀਆ ਕੁੜੀ ਆ। ਹੈਗੀ ਆ ਉਹ ਇੱਥੇ ਕਿ ਚਲੀ ਗਈ? ਮੇਰੀ ਗੱਲ ਕਰਾ ਜਰਾ ਉਸ ਨਾਲ। ਠੀਕ ਆ ਮਾਸੀ ਜੀ, ਹੁਣੇ ਕਰਾਉਣਾ। ਉਹ ਮੈਨੂੰ ਲੱਗਦਾ ਕੰਮ ਕਰ ਰਹੀ ਆ। ਤੇਜੀ ਕਿਚਨ ਵਿੱਚ ਆ ਗਿਆ। ਆ ਮਾਸੀ ਜੀ ਦਾ ਫੋਨ ਆਇਆ, ਕਹਿੰਦੇ ਗੱਲ ਕਰਨੀ ਆ ਤੁਹਾਡੇ ਨਾਲ। ਠੀਕ ਆ, ਪਰ ਮੇਰੇ ਤਾਂ ਹੱਥ। ਨਾਜੋ ਨੇ ਆਟੇ ਨਾਲ ਲਿਬੜੇ ਹੱਥ ਦਿਖਾ ਦਿੱਤੇ। ਕੋਈ ਨਾ, ਮੈਂ ਤੁਹਾਡੇ ਕੰਨ ਨੂੰ ਲਗਾ ਦੇਣਾ ਫੋਨ। ਤੇਜੀ ਨਾਜੋ ਦੇ ਨੇੜੇ ਹੋ ਗਿਆ। ਉਹ ਗੱਲ ਕਰ ਰਹੀ ਸੀ ਤੇ ਤੇਜੀ ਗੱਲ ਕਰਦੇ ਉਸਦੇ ਹਿਲਦੇ ਬੁੱਲ ਦੇਖ ਰਿਹਾ ਸੀ। ਨਾਜੋ ਦੇ ਚਿਹਰੇ ਦੇ ਹਾਵ ਭਾਵ ਕਦੇ ਖੁਸ਼ੀ ਵਾਲੇ, ਕਦੇ ਨਿਰਾਸ਼ਾ ਵਾਲੇ ਹੋ ਜਾਂਦੇ। ਤੇਜੀ ਕੋਲੇ ਖੜਾ ਸਭ ਕੁਝ ਪੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਜਦੋਂ ਅਮਰਜੀਤ ਸਰਪੰਚਣੀ ਨੇ ਨਾਜੋ ਨੂੰ ਜੀਤੋ ਬਾਰੇ ਪੁੱਛਿਆ ਤਾਂ ਉਸਨੇ ਜਲਦੀ-ਜਲਦੀ ਜਵਾਬ ਦਿੱਤਾ, ਹਾਂਜੀ ਠੀਕ ਆ। ਉਹ ਨਹੀਂ ਚਾਹੁੰਦੀ ਸੀ ਕਿ ਤੇਜੀ ਨੂੰ ਕੁਝ ਸੁਣ ਜਾਏ, ਕਿਉਂਕਿ ਉਹ ਨੇੜੇ ਹੀ ਖੜਾ ਸੀ। ਮੈਂ ਹੁਣ ਰੋਟੀ ਪਕਾ ਲਵਾਂ, ਫਿਰ ਹਨੇਰਾ ਪੈ ਜਾਣਾ, ਬੇਬੇ ਫਿਕਰ ਕਰਨਗੇ ਦੇਰ ਹੋ ਗਈ ਤਾਂ। ਹਾਂ ਹਾਂ ਨਾਜੋ ਪੁੱਤ, ਕਰ ਲੈ ਕੰਮ ਤੇ ਟਾਈਮ ਨਾਲ ਘਰ ਜਾਇਆ ਕਰ, ਨਾਲੇ ਆਪਣੇ ਵੀਰ ਦਾ ਧਿਆਨ ਰੱਖਿਆ ਕਰ। ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ। ਚਲੋ ਠੀਕ ਆ ਮਾਸੀ ਜੀ, ਰਮਨ ਆਉਂਦਾ ਤਾਂ ਗੱਲ ਕਰਦਾ ਦੁਬਾਰਾ। ਓਕੇ ਤੇਜੀ ਪੁੱਤ, ਬਾਏ। ਇੰਨੇ ਨੂੰ ਰਮਨ ਵੀ ਆ ਗਿਆ ਸੀ। ਹਾਂਜੀ ਕਿੱਦਾਂ ਤੇਜੀ, ਕੀ ਚੱਲ ਰਿਹਾ? ਹਾਂ ਠੀਕ ਆ, ਤੂੰ ਦੱਸ ਕਿੱਦਾਂ ਚੱਲਦੀ ਪੜ੍ਹਾਈ? ਬਹੁਤ ਵਧੀਆ। ਤੂੰ ਕਿਚਨ ਵਿੱਚ ਹੀ ਵੜਿਆ ਰਿਹਾ ਕਰ, ਬੂਟ ਉਤਾਰਦੇ ਹੋਏ ਉਹ ਹੱਸਣ ਲੱਗ ਗਿਆ। ਐਵੇਂ ਬਕਵਾਸ ਮਾਰੀ ਜਾਨਾ, ਮਾਸੀ ਜੀ ਦੀ ਕਾਲ ਆਈ ਸੀ, ਉਹ ਤੇਰੀ ਭੈਣ ਨਾਲ ਗੱਲ ਕਰ ਰਹੇ ਸੀ। ਕੌਣ ਓਏ, ਕਿਹੜੀ ਭੈਣ? ਪਤਾ ਜਦ ਐਵੇਂ ਕਿਉਂ ਬੋਲੀ ਜਾ ਰਿਹਾ? ਤੈਨੂੰ ਵੀ ਪਤਾ ਹੀ ਆ ਫਿਰ, ਖਾਮਖਾ ਗਲੇ ਮੜ ਰਿਹਾ ਭੈਣ ਨੂੰ। ਉਹ ਆਪ ਨਹੀਂ ਤੇਰੇ ਗਲੇ ਪੈ ਰਹੀ, ਮਾਸੀ ਜੀ ਵੀ ਉਸ ਨੂੰ ਇਹੀ ਕਹਿੰਦੇ ਤੇ ਉਸਦੇ ਮਦਰ ਵੀ। ਦੇਖਾਂ ਕਿਵੇਂ ਉਸਦੀਆਂ ਸਫਾਈਆਂ ਖੁਦ ਹੀ ਦੇਈ ਜਾਂਦਾ। ਮੈਨੂੰ ਲੱਗਦਾ ਵਿਆਹ ਤੋਂ ਬਾਅਦ ਤੂੰ ਘਰ ਵਾਲੀ ਦਾ ਗੁਲਾਮ ਪੱਕਾ ਬਣੇਗਾ। ਹਾ ਹਾ ਹਾ, ਜੇ ਘਰ ਵਾਲੀ ਤੇਰੀ ਭੈਣ ਵਰਗੀ ਹੋਈ ਫਿਰ ਗੁਲਾਮ ਬਣਨ ਵਿੱਚ ਹਰਜ ਵੀ ਕੀ ਆ? ਵਾਹ ਵਾਹ, ਕਿਆ ਸ਼ੇਰ ਅਰਜ਼ ਕੀਆ ਹੈ। ਆ ਜਾ ਹੇਠਾਂ ਤੇਜੀ, ਐਵੇਂ ਲੁੱਟ-ਪੁੱਟ ਨਾ ਜਾਈਂ। ਹੈ ਨੀ ਤੇਰੇ ਲਾਇਕ ਇਹ ਕੁੜੀ, ਨਾ ਕਰਿਆ ਕਰ ਇਹੋ ਜਿਹੀਆਂ ਗੱਲਾਂ। ਯਾਰ ਗੁੱਸਾ ਆਉਂਦਾ ਤੇਰੇ ਤੇ ਮੈਨੂੰ। ਓਏ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਟਾਈਮ ਪਾਸ ਹੀ ਠੀਕ ਆ, ਕਿਤੇ ਪਿਆਰ ਪਿਊਰ ਨਾ ਕਰਕੇ ਬਹਿ ਜੀਂ। ਰਮਨ ਟਾਈਮ ਪਾਸ ਨਹੀਂ ਆ, ਤੇ ਜਦ ਪਿਆਰ ਹੋਇਆ ਤੈਨੂੰ ਵੀ ਦੱਸੂਗਾ। ਰਮਨ ਪਾਣੀ ਪੀਣ ਲਈ ਕਿਚਨ ਵਿੱਚ ਆ ਗਿਆ। ਨਾਜੋ ਵੱਲ ਦੇਖ ਬੋਲਿਆ, ਮੰਮੀ ਕੀ ਕਹਿੰਦੇ ਸੀ ਤੈਨੂੰ? ਕੁਝ ਨਹੀਂ, ਬਸ ਇਹੀ ਕਿ ਰਮਨ ਨੂੰ ਕਹਿਣਾ ਪੜ੍ਹਿਆ ਕਰੇ, ਆਪਣਾ ਖਿਆਲ ਰੱਖਿਆ ਕਰੇ, ਟਾਈਮ ਨਾਲ ਰੋਟੀ ਖਾਇਆ ਕਰੇ। ਮਤਲਬ ਸੱਚੀ ਮੰਮੀ ਦਾ ਫੋਨ ਆਇਆ ਸੀ? ਤੇਜੀ ਸੱਚ ਬੋਲ ਰਿਹਾ ਸੀ। ਉਹ ਪਾਣੀ ਪੀਂਦੇ ਸੋਚ ਰਿਹਾ ਸੀ। ਅੱਜ ਲੇਟ ਕਿਉਂ ਹੋ ਗਈ? ਜਲਦੀ ਘਰ ਚਲੀ ਜਾ, ਹਨੇਰਾ ਬਹੁਤ ਹੋ ਗਿਆ। ਇੰਨਾ ਆਖ ਉਹ ਬਾਹਰ ਚਲਾ ਗਿਆ। ਨਾਜੋ ਰਮਨ ਦੀ ਗੱਲ ਸੁਣ ਖੁਸ਼ ਹੋ ਗਈ ਸੀ। ਉਸਨੇ ਪਹਿਲੀ ਵਾਰ ਭਰਾ ਵਾਂਗ ਉਸਦੀ ਫਿਕਰ ਕੀਤੀ ਸੀ। ਨਾਜੋ ਨੂੰ ਇੰਜ ਲੱਗਾ ਸੀ। ਉਸਨੇ ਜਲਦੀ ਨਾਲ ਕੰਮ ਕੀਤਾ ਤੇ ਬਾਹਰ ਆ ਗਈ। ਕੰਮ ਹੋ ਗਿਆ ਆ, ਮੈਂ ਘਰ ਜਾ ਰਹੀ ਹਾਂ। ਤੁਸੀਂ ਚਾਬੀ ਦੇ ਦੇਵੋ, ਮੈਂ ਸਵੇਰੇ ਆਪ ਖੋਲ੍ਹ ਲਵਾਂਗੀ ਦਰਵਾਜ਼ਾ। ਰਮਨ ਨੇ ਚਾਬੀ ਨਾਜੋ ਵੱਲ ਸੁੱਟ ਦਿੱਤੀ। ਬਾਹਰ ਹਨੇਰਾ ਬਹੁਤ ਆ, ਧਿਆਨ ਨਾਲ ਜਾਈਂ। ਤੇਜੀ, ਇੱਕ ਮਿੰਟ ਰੁਕੋ, ਮੈਂ ਛੱਡ ਕੇ ਆਉਣਾ। ਨਹੀਂ ਨਹੀਂ, ਮੈਂ ਚਲੇ ਜਾਵਾਂਗੀ। ਰਮਨ ਚਾਬੀ ਦੇ ਬਾਈਕ ਦੀ। ਬਿਲਕੁਲ ਨਹੀਂ, ਬਾਈਕ ਲੋਕਾਂ ਲਈ ਨਹੀਂ ਆ ਮੇਰੀ। ਦੇ ਦੇ ਯਾਰ, ਪਹਿਲਾਂ ਹੀ ਹਨੇਰਾ ਹੋ ਗਿਆ। ਤੂੰ ਬਣ ਜਾ ਹੀਰੋ, ਚਾਬੀ ਫੜਾਉਂਦੇ ਹੋਏ। ਜਲਦੀ ਆ ਜਾਈਂ, ਮੈਨੂੰ ਭੁੱਖ ਲੱਗੀ ਆ। ਤੇਜੀ ਨੇ ਬਾਈਕ ਸਟਾਰਟ ਕੀਤੀ ਤੇ ਬੋਲਿਆ, ਰਸਤਾ ਸਾਫ਼ ਹੀ ਆ, ਤੁਹਾਡਾ ਖਰਾਬ ਤਾਂ ਨਹੀਂ? ਜ਼ਿਆਦਾ ਖਰਾਬ ਤਾਂ ਨਹੀਂ ਆ, ਪਰ ਤੁਸੀਂ ਰਹਿਣ ਦੇਵੋ, ਮੈਂ ਆਪ ਚਲੇ ਜਾਵਾਂਗੀ। ਬੈਠ ਜਾਓ ਪਲੀਜ਼। ਤੇ ਨਾਜੋ ਡਰਦੇ ਡਰਦੇ ਬਾਈਕ ਤੇ ਬੈਠ ਗਈ ਸੀ। ਬਾਹਰ ਹਨੇਰਾ ਤਾਂ ਸੀ, ਪਰ ਬੰਦਾ ਕੌਣ ਇਹ ਪਹਿਚਾਨ ਵਿੱਚ ਆ ਰਿਹਾ ਸੀ। ਨਾਜੋ ਨੂੰ ਡਰ ਲੱਗ ਰਿਹਾ ਸੀ ਕਿ ਕੋਈ ਦੇਖ ਨਾ ਲਵੇ ਉਸ ਨੂੰ ਏਦਾਂ ਕਿਸੇ ਨਾਲ ਬੈਠੇ। ਦੱਸ ਦੇਣਾ ਮੈਨੂੰ ਕਿੱਧਰ ਨੂੰ ਜਾਣਾ। ਤੁਸੀਂ ਕੁਝ ਬੋਲ ਕਿਉਂ ਨਹੀਂ ਰਹੇ? ਡਰ ਰਹੇ ਹੋ? ਹਾਂਜੀ, ਮੈਨੂੰ ਡਰ ਲੱਗ ਰਿਹਾ ਹੈ। ਕਿਉਂ, ਮੇਰੇ ਨਾਲ ਵੀ ਡਰ ਲੱਗ ਰਿਹਾ? ਨਾਜੋ ਤੇਜੀ ਦੀਆਂ ਗੱਲਾਂ ਦੇ ਮਤਲਬ ਨਹੀਂ ਸੀ ਸਮਝ ਰਹੀ। ਉਸ ਨੂੰ ਪਿੰਡ ਦੇ ਲੋਕਾਂ ਦੀ ਸੋਚ ਤੋਂ ਡਰ ਲੱਗ ਰਿਹਾ ਸੀ, ਜੋ ਉਹ ਦੱਸਣ ਦਾ ਯਤਨ ਕਰ ਰਹੀ ਸੀ। ਬਸ ਇੱਥੇ ਹੀ ਰੋਕ ਦੇਵੋ ਤੇ ਤੁਸੀਂ ਜਾਓ ਹੁਣ। ਤੁਸੀਂ ਜਾਓ, ਮੈਂ ਲਾਈਟ ਜਗਾ ਕੇ ਰੱਖਦਾ। ਉਹ ਜਲਦੀ ਨਾਲ ਕਦਮ ਪੁੱਟਦੀ ਘਰ ਵੱਲ ਤੁਰ ਪਈ। ਨੇੜੇ ਹੀ ਚਾਰ ਪੰਜ ਸ਼ਰਾਬੀ ਬੈਠੇ ਗੱਲਾਂ ਕਰ ਰਹੇ ਸਨ। ਪਹਿਲਾ, ਮੈਨੂੰ ਪਤਾ ਨਹੀਂ ਕਿਉਂ ਲੱਗਾ ਇਹ ਦੀਪੇ ਦੀ ਕੁੜੀ ਨਾਜੋ ਸੀ ਜਿਵੇਂ। ਦੂਜਾ, ਉਹ ਆਮੜੀਆ, ਤੈਨੂੰ ਤਾਂ ਲੱਗਾ, ਮੈਨੂੰ ਤਾਂ ਪੱਕਾ ਹੀ ਪਤਾ ਲੱਗ ਗਿਆ ਕਿ ਇਹ ਨਾਜੋ ਹੀ ਸੀ। ਤੀਜਾ, ਪਰ ਇਹ ਇਸ ਵੇਲੇ ਕਿੱਥੋਂ ਆਈ ਆ? ਚੌਥਾ, ਕਿੱਥੋਂ ਆਈ ਦੀ ਗੱਲ ਛੱਡੋ, ਪਰ ਆਹ ਮੁੰਡਾ ਕੌਣ ਸੀ ਜਿਸ ਨਾਲ ਇਹ ਬੈਠੀ ਹੱਸ ਰਹੀ ਸੀ? ਸਾਰੇ ਨਸ਼ੇ ਵਿੱਚ ਬੋਲ ਰਹੇ ਸਨ। ਹਾਂ ਹਾਂ ਬਈ, ਪਤਾ ਕਰਨਾ ਪੈਣਾ ਆ, ਦੀਪੇ ਨੂੰ ਪੁੱਛਦੇ ਆ ਸਵੇਰੇ। ਵੈਸੇ ਦੀਪੇ ਦੀ ਕੁੜੀ ਨਾਜੋ ਹੈਗੀ ਰੂਪ ਦੀ ਧਨੀ ਆ, ਡੁੱਲ ਡੁੱਲ ਪੈਂਦਾ ਹੁਸਨ ਤਾਂ ਇਸ ਦਾ। ਸਾਰੇ ਸ਼ਰਾਬੀ ਬੈਠੇ ਚੌਂਕੀਦਾਰਾ ਕਰ ਰਹੇ ਸਨ। ਜੀਤੋ, ਕੁੜੀ ਅੱਜ ਬਾਹਲੀ ਲੇਟ ਹੋ ਗਈ, ਕੀ ਕਰਨ ਲੱਗ ਪਈ ਸੀ? ਬੇਬੇ, ਸਰਪੰਚਣੀ ਜੀ ਤੋਂ ਫੋਨ ਆਇਆ ਸੀ, ਉਹ ਗੱਲ ਕਰਨ ਲੱਗ ਪਈ ਸੀ, ਤਾਂ ਮੈਨੂੰ ਹਨੇਰਾ ਹੋ ਗਿਆ ਸੀ। ਨਾਜੋ ਗੱਲ ਕਰਦੇ ਕਰਦੇ ਡਰ ਰਹੀ ਸੀ। ਟਾਈਮ ਨਾਲ ਆ ਜਾਇਆ ਕਰ, ਲੋਕਾਂ ਨੂੰ ਜਵਾਬ ਨਹੀਂ ਦੇ ਹੋਣੇ ਮੇਰੇ ਕੋਲੋਂ। ਠੀਕ ਆ ਬੇਬੇ। ਨਾਜੋ ਆਪਣੀ ਛੋਟੀ ਭੈਣ ਨੂੰ ਪਿਆਰ ਕਰਨ ਲੱਗ ਗਈ। ਦੀਪਾ ਕਮਰੇ ਵਿੱਚ ਹੀ ਸ਼ਰਾਬ ਨਾਲ ਰੱਜਿਆ ਸੁੱਤਾ ਹੋਇਆ ਸੀ। ਨੱਕ ਨੂੰ ਚੁੰਨੀ ਨਾਲ ਘੁੱਟ ਹੋਈ ਚੁੱਲ੍ਹੇ ਮੂਹਰੇ ਆ ਕੇ ਬੈਠ ਗਈ। ਜੀਤੋ ਵੀ ਬਾਹਰ ਹੀ ਆ ਗਈ। ਹੁਣ ਠੰਡ ਵਿੱਚ ਬਾਹਰ ਕਿਉਂ ਬੈਠ ਗਈ? ਬੇਬੇ, ਮੈਨੂੰ ਸ਼ਰਾਬ ਦੀ ਸਮੈਲ ਚੜ ਰਹੀ ਸੀ ਤਾਂ ਬਾਹਰ ਆ ਗਈ। ਵੇਖਾਂ ਮਹਾਰਾਣੀ ਦੇ ਨਖਰੇ, ਸਾਨੂੰ ਤਾਂ ਸਮੈਲ ਨਹੀਂ ਆਉਂਦੀ, ਤੁਹਾਡਾ ਤਾਂ ਨੱਕ ਹੀ ਮਰ ਗਿਆ, ਪਰ ਮੈਨੂੰ ਤਾਂ ਆਉਂਦੀ ਹੀ ਆ। ਚਲ ਆ ਜਾ ਅੰਦਰ ਤੇ ਸੋ ਜਾ ਆ ਕੇ। ਠੀਕ ਆ ਬੇਬੇ, ਆ ਜਾਂਦੀ ਆ ਰੁੱਕ ਕੇ। ਓਏ, ਇੰਨਾ ਟਾਈਮ ਲਗਾ ਕੇ ਆਇਆ, ਘਰ ਚਲਾ ਗਿਆ ਸੀ ਉਸੇ? ਨਹੀਂ, ਉਹਨੇ ਮੌਕਾ ਹੀ ਨਹੀਂ ਦਿੱਤਾ ਘਰ ਜਾਣ ਦਾ। ਹਾ ਹਾ ਹਾ, ਆਹੋ, ਤੂੰ ਤਾਂ ਕਾਹਲਾ ਬੈਠਾ ਸੀ ਜਾਣ ਨੂੰ ਨਾ, ਕਿੱਥੇ ਉਹ ਡਰ ਰਹੀ ਸੀ। ਵਿਚਾਰੀ ਸ਼ਰੀਫ ਜਿਹੀ ਆ। ਅੱਛਾ ਜੀ, ਤੈਨੂੰ ਤਾਂ ਲੱਗਣੀ ਹੀ ਆ। ਰਮਨ ਤੇਜੀ ਨੂੰ ਹਰ ਗੱਲ ਤੇ ਮਜ਼ਾਕ ਕਰਦਾ ਸੀ। ਤੇਜੀ ਆਨਲਾਈਨ ਸੂਟ ਦੇਖ ਰਿਹਾ ਸੀ। ਓਏ, ਆਹ ਲੇਡੀਜ਼ ਸੂਟ ਆਪਣੇ ਲਈ ਦੇਖ ਰਿਹਾ? ਨਹੀਂ, ਤੇਰੇ ਲਈ ਆ। ਦੱਸ ਇਹ ਕਲਰ ਕਿਹੜਾ ਪਸੰਦ ਆ ਤੈਨੂੰ? ਜਿਹੜਾ ਤੈਨੂੰ ਪਸੰਦ ਉਹੀ ਕਰ ਲਾ ਸਿਲੈਕਟ। ਉਹ ਦੋਨੋਂ ਇੱਕ ਦੂਜੇ ਤੇ ਹੱਸ ਰਹੇ ਸਨ। ਮਾਸੀ ਨਾਲ ਹੋ ਗਈ ਗੱਲ? ਹਾਂ, ਉਹਨਾਂ ਨਾਲ ਹੀ ਕਰਕੇ ਹਟਿਆ ਗੱਲ। ਰੋਟੀ ਲੈ ਕੇ ਆਉਣਾ ਮੈਂ। ਦੋਵੇਂ ਰੋਟੀ ਖਾਣ ਲੱਗ ਪਏ। ਰਮਨ, ਤੇਜੀ ਕੱਲ ਸੰਡੇ ਆ, ਕੱਲ ਮੈਚ ਲਾਉਣਾ ਆਪਾਂ, ਤੂੰ ਵੀ ਚੱਲੀ, ਦੇਖੀ ਤੇਰਾ ਵੀਰਾ ਕਿੱਦਾਂ ਧੂੜਾਂ ਪੱਟਦਾ। ਨਹੀਂ, ਮੈਨੂੰ ਕੰਮ ਆ, ਮਾਰਕੀਟ ਜਾਣਾ ਮੈਂ। ਪਰ ਮੈਨੂੰ ਪਤਾ ਤੁਸੀਂ ਜਿੱਤ ਜਾਣਾ ਤੇ ਉਸ ਦੀ ਪਾਰਟੀ ਲੈਣੀ ਮੈਂ। ਮੇਰੇ ਆਉਣ ਤੱਕ ਤੂੰ ਇੰਤਜ਼ਾਮ ਕਰ ਲਈ। ਤੂੰ ਨਾ ਕਦੇ ਕਹਿਣਾ ਮੰਨੀ ਮਾਸੀ ਦੇ ਪੁੱਤਾ, ਕੋਈ ਪਾਰਟੀ ਨਹੀਂ ਮਿਲਣੀ। ਮਾਂ ਦੇ ਪੁੱਤਾ ਹੁੰਦਾ ਵੈਸੇ, ਮੇਰੀ ਤਾਂ ਮਾਸੀ ਦਾ ਪੁੱਤ ਹੀ ਹੈ ਤੂੰ, ਇਹ ਵੀ ਸਹੀ ਆ। ਅੱਛਾ, ਕੀ ਕਹਿੰਦੀ ਫਿਰ ਤੇਰੀ ਨਾਜਪ੍ਰੀਤ? ਹਾ ਹਾ ਹਾ, ਸੁਣਾ ਦੇ ਫਿਰ ਕੋਈ ਗੱਲ। ਦੱਸਿਆ ਤਾਂ ਸੀ ਕਿ ਉਹ ਡਰ ਰਹੀ ਸੀ। ਚੱਲ ਯਾਰ ਰਮਨ, ਸੋ ਜਾਈਏ ਹੁਣ, ਤੇਰਾ ਮੈਚ ਵੀ ਆ। ਮੈਨੂੰ ਪਤਾ ਨਹੀਂ ਕਿਉਂ ਨੀਂਦ ਆਉਣ ਲੱਗ ਗਈ ਰੋਟੀ ਖਾ ਕੇ। ਕਿਤੇ ਨੀਂਦ ਵਾਲੀ ਗੋਲੀ ਤਾਂ ਨਹੀਂ ਪਾ ਗਈ ਤੇਰੀ ਨਾਜਪ੍ਰੀਤ?
ਹਾ ਹਾ ਹਾ, ਬਕਵਾਸ ਨਾ ਕਰਿਆ ਕਰ, 100 ਵਾਰੀ ਕਿਹਾ, ਸੌ ਜਾ ਚੁੱਪ ਕਰਕੇ। ਰਮਨ ਨੂੰ ਅੱਜ ਛੁੱਟੀ ਹੋਣ ਕਰਕੇ ਉਹ ਜਲਦੀ ਜਲਦੀ ਗਰਾਊਂਡ ਚਲਾ ਗਿਆ ਸੀ। ਨਾਜੋ ਵੀ ਘਰ ਆ ਚੁੱਕੀ ਸੀ। ਰਮਨ ਕਿੱਥੇ ਗਿਆ? ਉਸ ਦਾ ਮੈਚ ਸੀ ਨਾ ਅੱਜ, ਚਾਅ ਵਿੱਚ ਭੱਜ ਗਿਆ ਗਰਾਊਂਡ। ਮੈਂ ਤਾਂ ਰੋਟੀ ਬਣਾਈ ਸੀ ਉਸਦੀ। ਕੋਈ ਨਾ, ਰਹਿਣ ਦੋ, ਬਸ ਕਰੋ ਹੁਣ, ਉਹਨੇ ਤਾਂ ਉੱਥੇ ਹੀ ਖਾ ਲੈਣਾ। ਤੇਜੀ ਰੋਟੀ ਖਾ ਕੇ ਤਿਆਰ ਹੋਣ ਲੱਗ ਗਿਆ। ਅੱਛਾ, ਮੈਨੂੰ ਥੋੜਾ ਕੰਮ ਆ, ਮੈਂ ਚੱਲਾ ਤੇ ਤੁਸੀਂ ਦਰਵਾਜ਼ਾ ਸਹੀ ਤਰ੍ਹਾਂ ਬੰਦ ਕਰ ਲਿਓ। ਠੀਕ ਆ। ਇੰਨਾ ਆਖ ਨਾਜੋ ਘਰ ਦੇ ਹੋਰ ਕੰਮਾਂ ਵਿੱਚ ਰੁੱਝ ਗਈ ਸੀ। ਤੇਜੀ ਨੇ ਬਾਜ਼ਾਰ ਤੋਂ ਨਾਜੋ ਲਈ ਆਪਣੀ ਪਸੰਦ ਦੇ 3 ਸੂਟ ਲਏ ਸੀ। ਉਸ ਤੇ ਕੀ ਜਚੇਗਾ, ਇਹ ਲੱਭਦੇ ਲੱਭਦੇ ਉਸਨੇ ਸਾਰਾ ਬਾਜ਼ਾਰ ਛਾਣ ਮਾਰਿਆ ਸੀ, ਜਿਸ ਕਾਰਨ ਉਸਨੂੰ ਵਾਹਵਾ ਟਾਈਮ ਬਾਜ਼ਾਰ ਵਿੱਚ ਹੀ ਲੱਗ ਗਿਆ ਸੀ। ਰਮਨ ਘਰ ਆਇਆ ਤਾਂ ਬੜਾ ਖੁਸ਼ ਸੀ। ਉਹ ਨਾਜੋ ਨੂੰ ਪੁੱਛਣ ਲੱਗਾ, ਤੇਜੀ ਕਿੱਥੇ ਆ? ਫਿਰ ਉਸਨੂੰ ਯਾਦ ਆਇਆ, ਉਹ ਤਾਂ ਬਾਜ਼ਾਰ ਦਾ ਕਹਿੰਦਾ ਸੀ, ਉੱਥੇ ਹੀ ਗਿਆ ਹੋਣਾ। ਉਹ ਫੋਨ ਹੀ ਕਰਨ ਲੱਗਾ ਸੀ ਕਿ ਇੰਨੇ ਨੂੰ ਤੇਜੀ ਘਰ ਆ ਗਿਆ। ਰਮਨ ਬਹੁਤ ਖੁਸ਼ ਹੁੰਦੇ ਹੋਏ ਦੋਨੋਂ ਬਾਹਾਂ ਉੱਪਰ ਕਰਕੇ ਬੋਲਦਾ ਹੋਇਆ ਤੇਜੀ ਵੱਲ ਵਧ ਗਿਆ। ਮੈਚ ਜਿੱਤ ਗਏ ਯਾਰ, ਬਹੁਤ ਫਸਮਾ ਮੈਚ ਸੀ। ਅੱਛਾ, ਮੂੰਹ ਹੀ ਦੱਸ ਰਿਹਾ ਤੇਰਾ, ਨਾਲੇ ਮੈਂ ਰਾਤ ਅਸ਼ੀਰਵਾਦ ਦਿੱਤਾ ਸੀ ਤਾਂ ਹੀ ਜਿੱਤੇ। ਕੰਮ ਤਾਂ ਤੁਹਾਡਾ ਔਖਾ ਸੀ ਵੈਸੇ। ਉਹ ਹੈਲੋ, ਤੇਰੇ ਸਾਹਮਣੇ ਵਰਲਡ ਦਾ ਨੰਬਰ 1 ਬੈਸਟ ਮੈਨ ਖੜਾ ਹੈ, ਐਵੇਂ ਕਿਵੇਂ ਨਾ ਜਿੱਤਦੇ? ਬੂਥੀ ਦੇਖੀ ਆਪਣੀ, ਵਰਲਡ ਦਾ ਲੱਗਦਾ। ਇੱਕ ਆਈਲੈਟਸ ਤੇਰੇ ਤੋਂ ਚੰਗੀ ਤਰ੍ਹਾਂ ਹੁੰਦੀ ਨਹੀਂ, ਗੱਲਾਂ ਕਰਦਾ ਵਰਲਡ ਦੀਆਂ। ਚੱਲ ਪਾਰਟੀ ਕਰ ਹੁਣ, ਬੇਇੱਜ਼ਤੀ ਖਰਾਬ ਕਰ ਰਿਹਾ ਆਪਣੇ ਵੀਰ ਦੀ। ਕੋਈ ਨਾ, ਤੈਨੂੰ ਵੀ ਲੋੜ ਪਈ ਸਮਝੋ। ਮਜ਼ਾਕ ਕਰਦਾ ਯਾਰ, ਗੁੱਸਾ ਨਾ ਕਰ ਜੀ। ਪਾਰਟੀ ਦੀ ਤਿਆਰੀ ਕੀਤੀ ਹੈ ਕਿ ਨਹੀਂ? ਕੀਤੀ ਆ, ਆ ਜਾ। ਰਮਨ ਨੇ ਸ਼ਰਾਬ ਦੀ ਬੋਤਲ ਤੇਜੀ ਦੇ ਮੂਹਰੇ ਰੱਖ ਦਿੱਤੀ। ਦੋਨਾਂ ਨੇ ਪੀਣੀ ਸ਼ੁਰੂ ਕਰ ਦਿੱਤੀ। ਰਮਨ, ਬਸ ਬਈ ਮੈਂ ਨਹੀਂ ਹੋਰ, ਬਹੁਤ ਥੱਕ ਗਿਆ ਗਰਾਊਂਡ ਵਿੱਚ ਵੀ, ਹੁਣ ਨੀਂਦ ਆ ਰਹੀ ਆ। ਤੇਜੀ ਦੀ ਨਜ਼ਰ ਕੋਲ ਪਏ ਲਿਫਾਫੇ ਤੇ ਪਈ, ਜਿਸ ਵਿੱਚ ਸੂਟ ਸਨ ਜੋ ਉਹ ਬਾਜ਼ਾਰੋਂ ਲੈ ਕੇ ਆਇਆ ਸੀ। ਉਹ ਲਿਫਾਫਾ ਚੁੱਕ ਕਿਚਨ ਵੱਲ ਤੁਰ ਪਿਆ, ਜਿੱਥੇ ਨਾਜੋ ਭਾਂਡੇ ਧੋ ਰਹੀ ਸੀ। ਆ ਤੁਹਾਡੇ ਲਈ। ਤੇਜੀ ਨੇ ਅਚਾਨਕ ਲਿਫਾਫਾ ਨਾਜੋ ਦੇ ਮੂੰਹ ਨੇ ਕਰ ਦਿੱਤਾ, ਜਿਸ ਨੂੰ ਦੇਖ ਕੇ ਉਹ ਇੱਕਦਮ ਤ੍ਰਪਕ ਗਈ। ਇਹ ਕੀ ਆ? ਉਹ ਤੇਜੀ ਦੇ ਮੂੰਹ ਵੱਲ ਦੇਖਣ ਲੱਗ ਗਈ। ਕੁਝ ਖਾਸ ਨਹੀਂ, ਪਰ ਇਸ ਦੀ ਤੁਹਾਨੂੰ ਲੋੜ ਆ। ਤੇਜੀ ਦੇ ਗੱਲ ਕਰਨ ਤੇ ਨਾਜੋ ਨੂੰ ਜਦੋਂ ਉਸ ਕੋਲੋਂ ਸ਼ਰਾਬ ਦੀ ਬਦਬੂ ਆਈ ਤਾਂ ਉਹ ਥੋੜਾ ਉਸ ਤੋਂ ਪਰੇਸ਼ਾਨ ਹੋ ਗਈ, ਪਰ ਜਿੰਨਾ ਉਹ ਪਿਛਾਂਹ ਹੁੰਦੀ ਤੇਜੀ ਹੋਰ ਉਸ ਵੱਲ ਵਧਦਾ ਜਾਂਦਾ। ਨਾਜੋ ਬਿਲਕੁਲ ਜਾ ਕੇ ਦੀਵਾਰ ਨਾਲ ਲੱਗ ਗਈ ਸੀ ਤੇ ਤੇਜੀ ਬਿਲਕੁਲ ਉਸ ਦੇ ਨਜ਼ਦੀਕ ਆ ਗਿਆ ਸੀ। ਇਹ ਤੁਸੀਂ ਕੀ ਕਰ ਰਹੇ ਹੋ? ਨਾਜੋ ਬਹੁਤ ਘਬਰਾ ਗਈ ਸੀ। ਮੈਂ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ। ਸ਼ਰਾਬ ਦੀ ਹਵਾੜ ਨਾਜੋ ਦੇ ਸਿਰ ਨੂੰ ਚੜ੍ਹ ਰਹੀ ਸੀ। ਉਹ ਬੋਲੀ, ਮੈਂ ਨਹੀਂ ਗੱਲ ਕਰਨੀ, ਤੁਸੀਂ ਸ਼ਰਾਬ ਪੀਤੀ ਆ। ਤੁਸੀਂ ਵੀ ਸ਼ਰਾਬ ਪੀਂਦੇ ਹੋ? ਨਫ਼ਰਤ ਕਰਦੀ ਹਾਂ ਮੈਂ ਸ਼ਰਾਬ ਪੀਣ ਵਾਲਿਆਂ ਤੋਂ।
ਤੇਜੀ ਨੇ ਦੋਨਾਂ ਪਾਸਿਆਂ ਤੋਂ ਆਪਣੀਆਂ ਬਾਹਾਂ ਨਾਲ ਨਾਜੋ ਨੂੰ ਘੇਰਿਆ ਹੋਇਆ ਸੀ। ਨਾਜੋ ਤੇਜੀ ਦੀ ਕੈਦ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਤੇਜੀ ਦੀਆਂ ਮਜ਼ਬੂਤ ਬਾਹਾਂ ਅੱਗੇ ਨਾਜੋ ਦਾ ਵਸ ਨਹੀਂ ਸੀ ਚੱਲ ਰਿਹਾ। ਦੇਖੋ, ਮੇਰੀ ਗੱਲ ਸੁਣੋ ਪਲੀਜ਼। ਮੈਂ ਤੁਹਾਨੂੰ ਬਹੁਤ ਪਸੰਦ ਕਰਦਾ, ਪਿਆਰ ਕਰਦਾ ਤੁਹਾਨੂੰ। ਪਿਆਰ ਦਾ ਮਤਲਬ ਸਮਝਦੇ ਹੋ? ਨਾਜੋ ਦਾ ਮੂੰਹ ਲਾਲ ਹੋ ਚੁੱਕਾ ਸੀ। ਉਸ ਦੇ ਦਿਲ ਦੇ ਧੜਕਣ ਦੀ ਧਕ ਧਕ ਤੇਜੀ ਨੂੰ ਸਾਫ਼ ਸੁਣਾਈ ਦੇ ਰਹੀ ਸੀ। ਨਾਜੋ ਦੀਆਂ ਅੱਖਾਂ ਵਿੱਚ ਪਾਣੀ ਨਿਕਲ ਰਿਹਾ ਸੀ। ਉਹ ਡਰ ਨਾਲ ਸਾਹੋ ਸਾਹ ਹੋ ਗਈ ਸੀ। ਉਸ ਦੇ ਸਾਹਾਂ ਵਿੱਚੋਂ ਨਿਕਲਦੀ ਗਰਮ ਹਵਾ ਤੇਜੀ ਦੇ ਮੂੰਹ ਤੇ ਵੱਜ ਰਹੀ ਸੀ। ਮੈਨੂੰ ਪਤਾ ਨਹੀਂ ਲੱਗਾ ਕਦੋਂ ਤੁਹਾਡੇ ਨਾਲ ਪਿਆਰ ਹੋ ਗਿਆ। ਸ਼ਾਇਦ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੁਸੀਂ ਮੇਰੇ ਤੋਂ ਰਜਾਈ ਚੁੱਕੀ ਸੀ। ਇਸ ਚਿਹਰੇ ਨੇ ਮੇਰੇ ਅੰਦਰ ਤੱਕ ਵਾਰ ਕੀਤਾ ਸੀ। ਕਦੇ ਨਹੀਂ ਹੋਇਆ ਏਦਾਂ। ਤੁਸੀਂ ਪਹਿਲੇ ਹੋ ਜਿਹਨੇ ਮੇਰੇ ਦਿਲ ਤੱਕ ਦਸਤਕ ਦਿੱਤੀ। ਬੜਾ ਸੋਚਿਆ ਸੀ ਮੈਂ, ਫਿਰ ਮੈਨੂੰ ਪਤਾ ਲੱਗਾ ਕਿ ਮੈਨੂੰ ਤਾਂ ਪਿਆਰ ਹੋ ਗਿਆ ਤੁਹਾਡੇ ਨਾਲ। ਮੇਰਾ ਪਿਆਰ ਉਹ ਪਿਆਰ ਆ ਜੋ ਮੇਰੇ ਮੌਮ ਡੈਡ ਤੇ ਤੁਹਾਡੇ ਬੇਬੇ ਬਾਪੂ ਕਰਦੇ ਨੇ ਇੱਕ ਦੂਜੇ ਨੂੰ। ਮੁੱਕਦੀ ਗੱਲ ਤਾਂ ਇਹ ਆ ਕਿ ਵਿਆਹ ਕਰਵਾਉਣਾ ਤੁਹਾਡੇ ਨਾਲ। ਤੁਹਾਨੂੰ ਮਨਜ਼ੂਰ ਆ? ਮੈਂ ਤਾਂ ਨਾਮ ਵੀ ਸੋਚ ਲਿਆ ਸਾਡੇ ਪਿਆਰ ਦੀ ਨਿਸ਼ਾਨੀ ਦਾ, ਜਿਸ ਦਾ ਨਾਮ ਮੇਰੇ ਨਾਂ ਤੋਂ ਸ਼ੁਰੂ ਹੋ ਕੇ ਤੁਹਾਡੇ ਨਾਂ ਤੇ ਖਤਮ ਹੋਏਗਾ। ਦੂਰ ਹਟੋ ਮੇਰੇ ਕੋਲੋਂ, ਕੀ ਬੋਲੀ ਜਾ ਰਹੇ ਹੋ? ਕੀ ਪਿਆਰ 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 ਲਾਈ ਆ? ਮੈਨੂੰ ਨਹੀਂ ਪਤਾ ਪਿਆਰ ਕੀ ਹੁੰਦਾ। ਬਸ ਮੈਂ ਘਰ ਜਾਣਾ ਹੈ। ਨਾਜੋ ਦੀਆਂ ਗੱਲਾਂ ਤੋਂ ਅੱਖਾਂ 'ਚ ਨਿਕਲੇ ਪਾਣੀ ਨੂੰ ਸਾਫ਼ ਕਰਨ ਲਈ ਜਦ ਤੇਜੀ ਨੇ ਆਪਣਾ ਹੱਥ ਅੱਗੇ ਵਧਾਇਆ ਤਾਂ ਨਾਜੋ ਨੇ ਡਰਦੇ ਹੋਏ ਤੇਜੀ ਨੂੰ ਪਿਛਾਂਹ ਨੂੰ ਧੱਕਾ ਦਿੱਤਾ, ਜਿਸ ਨਾਲ ਉਹ ਜਾ ਕੇ ਭਾਂਡਿਆਂ ਵਾਲੇ ਸ਼ੈਂਕ ਵਿੱਚ ਵੱਜਾ ਤੇ ਸਾਰੇ ਭਾਂਡੇ ਹੇਠਾਂ ਡਿੱਗੇ, ਜਿਸ ਦੀ ਆਵਾਜ਼ ਸੁਣ ਰਮਨ ਕਮਰੇ ਵਿੱਚੋਂ ਬਾਹਰ ਵੱਲ ਨੂੰ ਭੱਜ ਆਇਆ। ਰਮਨ ਨੇ ਦੇਖਿਆ ਕਿਵੇਂ ਨਾਜੋ ਰੋਂਦੀ ਹੋਈ ਭੱਜਦੀ ਹੋਈ ਤਿਲਕ ਕੇ ਡਿੱਗਦੀ ਆ, ਜਿਸ ਨਾਲ ਉਸ ਦੇ ਗੋਡੇ ਤੇ ਕੂਹਣੀ ਤੇ ਸੱਟ ਲੱਗਦੀ। ਉਹ ਆਪਣੀ ਚੱਪਲ ਹੱਥ ਵਿੱਚ ਚੁੱਕ ਗੇਟ ਵਿੱਚੋਂ ਬਾਹਰ ਵੱਲ ਭੱਜ ਜਾਂਦੀ ਆ। ਰੁਕ ਨਾਜੋ, ਰਮਨ ਬੋਲਦਾ, ਪਰ ਉਹ ਇੱਕ ਮਿੰਟ ਨਹੀਂ ਰੁਕਦੀ। ਰਮਨ ਤੇਜੀ ਵੱਲ ਜਾਂਦਾ, ਓਏ ਤੇਜੀ, ਪਤੰਦਰਾ ਕੀ ਕਿਹਾ ਕੁੜੀ ਨੂੰ? ਕਿੰਨਾ ਡਰੀ ਹੋਈ ਸੀ ਉਹ। ਉਹ ਯਾਰ, ਉਹ ਸ਼ਰੀਫ ਕੁੜੀ ਆ, ਉਹ ਇਹੋ ਜਿਹੀ ਨਹੀਂ ਆ। ਤੂੰ ਕਿਤੇ ਮੇਰੀ ਗੱਲ ਨੂੰ ਸੀਰੀਅਸ ਤਾਂ ਨਹੀਂ ਲੈ ਗਿਆ? ਮੈਂ ਤਾਂ ਮਜ਼ਾਕ ਕਰ ਰਿਹਾ ਸੀ ਤੈਨੂੰ। ਤੇਜੀ ਚੁੱਪਚਾਪ ਜਿਹਾ ਹੋਇਆ ਰਮਨ ਦੀ ਗੱਲ ਵਿੱਚੇ ਕੱਟਦਾ ਹੋਇਆ ਬੋਲਿਆ, ਪਿਆਰ ਕਰਦਾ ਉਹਨੂੰ, ਮੈਂ ਕੁਝ ਗਲਤ ਨਹੀਂ ਕੀਤਾ ਉਸ ਨਾਲ, ਸਿਰਫ ਇਹੀ ਕਿਹਾ ਕਿ ਉਹਨੂੰ ਪਿਆਰ ਕਰਦਾ। ਫਿਰ ਇੰਨਾ ਡਰੀ ਕਿਉਂ ਹੋਈ ਸੀ ਉਹ? ਵਿਚਾਰੀ ਡਿੱਗ ਗਈ ਇੱਥੇ, ਪੱਕਾ ਸੱਟ ਲੱਗੀ ਹੋਣੀ ਆ ਉਹਦੇ। ਆ ਕੋਈ ਤਰੀਕਾ ਥੋੜੀ ਆ ਪਿਆਰ ਕਰਦਾ ਦੱਸਣ ਦਾ। ਸੌਰੀ ਯਾਰ।
ਮੈਨੂੰ ਪਤਾ ਨਹੀਂ ਸੀ ਕੀ ਹੋ ਗਿਆ ਸੀ। ਹੋਇਆ ਕੁਝ ਨਹੀਂ, ਬੱਸ ਚੜ੍ਹ ਗਈ ਹੋਣੀ। ਨਹੀਂ, ਉਹ ਤਾਂ ਉਦੋਂ ਹੀ ਉਤਰ ਗਈ ਸੀ ਜਦੋਂ ਉਹਨੇ ਕਿਹਾ ਨਫ਼ਰਤ ਕਰਦੀ ਆ ਸ਼ਰਾਬ ਪੀਣ ਵਾਲਿਆਂ ਤੋਂ। ਪਰ ਯਾਰ, ਜਿੰਨੀ ਉਹ ਦੂਰੋਂ ਸੋਹਣੀ ਦਿਸਦੀ, ਨੇੜੇ ਤੋਂ ਕਈ ਗੁਣਾ ਸੋਹਣੀ ਆ। ਤੇਜੀ, ਸਾਲਿਆ ਇੰਨਾ ਤਕੜਾ ਆਸ਼ਿਕ ਹੋਏਗਾ ਤੂੰ, ਮੈਨੂੰ ਨਹੀਂ ਸੀ ਪਤਾ। ਬਾਹਲਾ ਮੀਸਣਾ ਏ ਤੂੰ। ਹਾ ਹਾ, ਸਾਲਾ ਤਾਂ ਤੂੰ ਬਣੇਗਾ ਮੇਰਾ, ਮੈਂ ਤਾਂ ਤੇਰਾ ਜੀਜਾ ਆ। ਬਹੁਤ ਕੁੱਤਾ ਬੰਦਾ ਤੂੰ, ਲਾ ਲਿਆ ਹਿਸਾਬ ਮੈਂ। ਦੋਨੋਂ ਹੱਥ ਜੋੜਦੇ ਹੋਏ, ਆਜੋ ਮਹਾਰਾਜ, ਤੁਹਾਡਾ ਬੈੱਡ ਤੁਹਾਨੂੰ ਉਡੀਕੀ ਜਾਂਦਾ। ਪਰ ਹਾਂ, ਆਉਣ ਤੋਂ ਪਹਿਲਾਂ ਸਾਰੇ ਡਿੱਗੇ ਹੋਏ ਭਾਂਡੇ ਆਪਣੀ ਸਹੀ ਜਗ੍ਹਾ ਤੇ ਟਿਕਾ ਕੇ ਆਈਂ। ਇਹ ਵੀ ਕੰਮ ਵਿਚਾਰੀ ਕੁੜੀ ਨੂੰ ਆ ਕੇ ਕਰਨਾ ਪੈਣਾ। ਫਿਕਰ ਹੋ ਰਹੀ ਉਸਦੀ ਅੱਜ ਮੈਨੂੰ, ਕਿਤੇ ਵਿਚਾਰੀ ਦੇ ਜ਼ਿਆਦਾ ਸੱਟ ਨਾ ਲੱਗ ਗਈ ਹੋਵੇ। ਆਖਦਾ ਹੋਇਆ ਰਮਨ ਆਪਣੇ ਕਮਰੇ ਵਿੱਚ ਚਲਾ ਗਿਆ। ਤੇਜੀ ਇਸ ਗੱਲ ਤੇ ਮੁਸਕਰਾ ਰਿਹਾ ਸੀ ਰਮਨ ਦੇ ਸੁਭਾਅ ਵਿੱਚ ਨਾਜੋ ਪ੍ਰਤੀ ਤਬਦੀਲੀ ਦੇਖ ਕੇ। ਪਰ ਨਾਜੋ ਉਸ ਬਾਰੇ ਕੀ ਸੋਚੇਗੀ, ਉਹ ਡੂੰਘੀ ਸੋਚ ਵਿੱਚ ਗੁੰਮ ਗਿਆ ਸੀ। ਨਾਜੋ ਨੇ ਜਾਂਦੇ ਜਾਂਦੇ ਆਪਣਾ ਮੂੰਹ ਸਾਫ਼ ਕੀਤਾ ਤੇ ਘਰ ਪਹੁੰਚ ਚੁੱਪਚਾਪ ਆਪਣੀ ਬੇਬੇ ਨਾਲ ਕੰਮ ਕਰਵਾਉਣ ਲੱਗ ਗਈ। ਉਸ ਦੇ ਗੋਡੇ ਤੇ ਕੂਹਣੀ ਤੇ ਲੱਗੀ ਸੱਟ ਕਾਰਨ ਉਸ ਨੂੰ ਦਰਦ ਹੋ ਰਹੀ ਸੀ, ਪਰ ਹਮੇਸ਼ਾ ਦੀ ਤਰ੍ਹਾਂ ਉਹ ਦਰਦ ਨੂੰ ਬਰਦਾਸ਼ਤ ਕਰ ਰਹੀ ਸੀ। ਉਸਨੇ ਇੱਕ ਪਲ ਲਈ ਵੀ ਤੇਜੀ ਦੀਆਂ ਗੱਲਾਂ ਤੇ ਧਿਆਨ ਨਾ ਦਿੱਤਾ। ਕੰਮ ਕਰਨ ਤੋਂ ਬਾਅਦ ਨਾਜੋ ਜਾ ਕੇ ਆਪਣੇ ਬਿਸਤਰੇ ਵਿੱਚ ਪੈ ਗਈ। ਅੱਜ ਸਵੇਰਾ ਹੋ ਗਿਆ ਸੀ, ਪਰ ਨਾਜੋ ਨਾ ਉੱਠੀ। ਜੀਤੋ ਜਦ ਨਾਜੋ ਦੇ ਕੋਲ ਜਗਾਉਣ ਲਈ ਆਈ ਤਾਂ ਉਸ ਦਾ ਮੱਥਾ ਮਘ ਰਿਹਾ ਸੀ। ਉਸਨੇ ਨਾਜੋ ਨੂੰ ਨਾ ਜਗਾਇਆ। ਨਾਜੋ ਦੀਆਂ ਭੈਣਾਂ ਸਕੂਲ ਲਈ ਤਿਆਰ ਹੋ ਗਈਆਂ ਸਨ। ਜੀਤੋ ਨੇ ਗੁੱਡੀ ਨੂੰ ਸਕੂਲ ਜਾਣ ਤੋਂ ਰੋਕ ਲਿਆ ਸੀ ਤੇ ਬਾਕੀਆਂ ਨੂੰ ਸਕੂਲ ਤੋਰ ਦਿੱਤਾ। ਗੁੱਡੀ, ਬੇਬੇ, ਨਾਜੋ ਦੀਦੀ ਨੂੰ ਤਾਂ ਬੜਾ ਤੇਜ਼ ਬੁਖਾਰ ਆ, ਮੈਂ ਪੱਟੀਆਂ ਰੱਖ ਦੇਵਾਂ ਸਿਰ ਤੇ। ਨਹੀਂ ਗੁੱਡੀ, ਮੈਂ ਰੱਖਦਾ ਆਪੇ, ਤੂੰ ਸਰਪੰਚਣੀ ਘਰ ਜਾ ਆ, ਮੁੰਡੇ ਭੁੱਖੇ ਹੋਣਗੇ, ਪੈਸੇ ਵੀ ਫੜਨੇ ਆ ਬਾਅਦ ਵਿੱਚ। ਬੇਬੇ, ਮੈਂ ਜਾਵਾਂ? ਉਸਨੇ ਹੈਰਾਨੀ ਨਾਲ ਕਿਹਾ। ਨਾ ਤੈਨੂੰ ਬਿਮਾਰੀ ਪਈ ਆ, ਤੂੰ ਖਾਂਦੀ ਨਹੀਂ? ਹੁਣ ਉਹ ਬਿਮਾਰ ਪਈ ਆ, ਨਹੀਂ ਤਾਂ ਉਹ ਚਲੀ ਜਾਂਦੀ। ਚੱਲ ਜਲਦੀ ਤੁਰ ਜਾ। ਠੀਕ ਆ ਬੇਬੇ, ਨਾਜੋ ਦੀਦੀ ਦਾ ਧਿਆਨ ਰੱਖਣਾ, ਤੂੰ ਜਾ, ਦੇਖ ਲੂੰ ਮੈਂ ਆਪੇ। ਰਮਨ ਅੱਜ ਲੇਟ ਉੱਠਿਆ ਸੀ। ਉਹ ਉੱਠ ਕੇ ਬਿਨਾਂ ਕੁਝ ਖਾਧੇ ਪੀਤੇ ਜਿੰਮ ਲਈ ਤੁਰ ਪਿਆ। ਅੱਜ ਉਸਨੇ ਕੋਈ ਰੌਲਾ ਨਾ ਪਾਇਆ ਤੇ ਨਾ ਕੋਈ ਜਿੱਦ ਕੀਤੀ। ਤੇਜੀ ਬ੍ਰਸ਼ ਕਰਕੇ ਲਾਬੀ ਵਿੱਚ ਹੀ ਬੈਠਾ ਸੀ। ਉਸ ਦਾ ਨਹਾਉਣ ਨੂੰ ਮਨ ਨਹੀਂ ਸੀ ਕਰ ਰਿਹਾ। ਘੜੀ ਮੁੜੀ ਸਾਹਮਣੇ ਲੱਗੇ ਕਲੌਕ ਵੱਲ ਦੇਖੀ ਜਾ ਰਿਹਾ ਸੀ ਕਿ ਕਦੋਂ ਨਾਜੋ ਆਏਗੀ। ਸੋਚਾਂ ਸੋਚਦਾ ਜਾ ਰਿਹਾ ਸੀ ਕਿ ਇੰਨੀ ਲੇਟ ਕਿਵੇਂ ਹੋ ਗਈ। ਮੇਰੇ ਨਾਲ ਨਾਰਾਜ਼ ਆ ਲੱਗਦਾ, ਕਿਤੇ ਮੈਨੂੰ ਗਲਤ ਨਾ ਸਮਝ ਗਈ ਹੋਵੇ। ਹਰ ਪਿੰਡ ਵਿੱਚ ਸਰਪੰਚ ਦੇ ਘਰ ਦਾ ਬੱਚੇ ਬੱਚੇ ਨੂੰ ਪਤਾ ਹੁੰਦਾ। ਗੁੱਡੀ ਵੀ ਰਸਤੇ ਵਿੱਚ ਆ ਰਹੀ ਸੀ ਕਿ ਉਸ ਨੂੰ ਰਸਤੇ ਵਿੱਚ ਕਰਮਾ ਮਿਲ ਗਿਆ। ਕਰਮਾ ਜੋ ਖੁਦ ਨੂੰ ਪਿੰਡ ਦਾ ਵੱਡਾ ਬਦਮਾਸ਼ ਦੱਸਦਾ ਸੀ। ਪੈਸੇ ਪੱਖੋਂ ਚੰਗਾ ਹੋਣ ਕਰਕੇ ਉਹ ਲੋਕਾਂ ਨੂੰ ਡਰਾ ਕੇ। ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸਵੇਰੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।